ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਪਤੀ ਪਤਨੀ ਦੇ ਝਗੜੇ ਵਿੱਚ ਲੜਕੇ ਵੱਲੋਂ ਦਿੱਤੀ ਲੜਕੀ ਤੇ ਉਸ ਦੇ ਪਰਿਵਾਰ ਖਿਲਾਫ ਦਿੱਤੀ ਦਰਖਾਸਤ ਤੇ ਡੀਐਸਪੀ ਵੱਲੋਂ ਇਨਕੁਆਇਰੀ ਵਿੱਚ ਝੂਠੇ ਪਾਏ ਜਾਣ ਤੇ ਹੁਣ ਸੋਸ਼ਲ ਮੀਡੀਆ ਤੇ ਪੁਰਾਣੀ ਵੀਡੀਓ ਤੇ ਉਹਨਾਂ ਦੇ ਰਿਸ਼ਤੇਦਾਰ, ਜੋ ਕਿ ਸ਼ਹਿਰ ਦੀ ਇੱਕ ਮਸ਼ਹੂਰ ਦੁਕਾਨ ਨੂੰ ਬਦਨਾਮ ਕਰਨ ਤੇ ਲੜਕੀ ਸ਼ਮਾ ਤੇ ਉਸ ਦਾ ਭਰਾ ਨੇ ਮੀਡੀਆ ਸਾਹਮਣੇ ਸੱਚਾਈ ਪੇਸ਼ ਕਰਕੇ ਪ੍ਰਸ਼ਾਸਨ ਤੋਂ ਅਜਿਹੇ ਝੂਠੀ ਵੀਡੀਓ ਪਾਉਣ ਵਾਲੇ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਇਨਸਾਫ ਦੀ ਮੰਗ ਕੀਤੀ। ਸੁਣੋ ਉਹਨਾਂ ਦੀ ਜ਼ੁਬਾਨੀ ਉਹ ਕੀ ਕਹਿ ਰਹੇ ਨੇ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਮੁਹੰਮਦ ਅਜ਼ਹਰ।
ਤੇ ਅੱਜ ਤੁਸੀਂ ਕੀ ਮਤਲਬ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰੋਬਲਮ?
ਇਹ ਜੀ ਜੋ ਮਸਲਾ ਹੈ ਸਾਰਾ, ਇਹ ਮੇਰੀ ਸਿਸਟਰ ਹੈ, ਮੇਰੇ ਚਾਚਾ ਜੀ ਦੀ ਬੇਟੀ ਹੈ। ਇਹ ਅੱਗੇ ਮੇਰੇ ਤਾਇਆ ਜੀ ਦੇ ਬੇਟੇ ਨਾਲ ਇਹਦੀ ਮੈਰਿਜ ਹੋਈ ਹੋਈ ਸੀ। ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੋਇਆ, ਇਹ ਕੁੱਟਮਾਰ ਇਹਨਾਂ ਨੇ ਸ਼ੁਰੂ ਕਰਤੀ। ਇਹ ਸੀਗੇ ਇਹਨਾਂ ਦਾ ਨਾਮ ਹੈ ਲੜਕੇ ਦਾ ਮੁਹੰਮਦ ਸ਼ੁਐਬ। ਇਹ ਮੁੰਡਾ ਜੀ ਦੇਖੋ ਕ੍ਰਿਮੀਨਲ ਮਾਈਂਡ ਮੁੰਡਾ ਹੈ। ਇਹਨੇ ਕੁੱਟ ਮਾਰ ਕੇ 25 ਮਾਰਚ ਨੂੰ ਕੁੱਟ ਮਾਰ ਕੇ ਸਾਡੀ ਭੈਣ ਨੂੰ ਘਰੋਂ ਕੱਢਤਾ। ਸਾਨੂੰ ਫੋਨ ਕਰਤਾ ਵੀ ਤੁਹਾਡੀ ਭੈਣ ਕੁੱਟਤੀ ਹੈ ਤੇ ਸਾਨੂੰ ਇਹਨੂੰ ਆ ਕੇ ਲੈ ਜਾਓ। ਚਲੋ ਜੀ, ਅਸੀਂ ਵੀ ਗੁੱਸਾ ਹੋ ਗਏ, ਸਾਡਾ ਵੀ ਇੱਕਦਮ ਗੁੱਸਾ ਚੜ੍ਹ ਗਿਆ। ਮੈਂ ਤੇ ਮੇਰਾ ਬ੍ਰਦਰ ਅਸੀਂ ਚਲੇ ਗਏ ਦੋਨੇ ਜਣੇ, ਮੈਂ ਤੇ ਮੁਹੰਮਦ ਸਲਮਾਨ ਤੇ ਜੋ ਕਿ ਇਹਨਾਂ ਦਾ ਸ਼ਮਾ ਦਾ ਰੀਅਲ ਬ੍ਰਦਰ ਹੈ, ਉਹ ਚਲੇ ਗਏ। ਫਿਰ ਇਹਨਾਂ ਨੇ ਗੇਟ ਬੰਦ ਸੀ, ਘਰ ਕੋਈ ਨਹੀਂ ਸੀ। ਅਸੀਂ ਗੇਟ ਗੂਟ ਤੇ ਹੱਲਾ ਕੀਤਾ ਜੋ ਵੀ ਸੀ ਇਹ। ਫਿਰ ਮਹੱਲੇ ਵਾਲੇ ਆ ਗਏ ਸਾਰੇ, ਸਾਡੇ ਬਜ਼ੁਰਗ ਆ ਗਏ, ਉਹਨਾਂ ਨੇ ਸਾਨੂੰ ਸ਼ਾਂਤ ਕਰਕੇ ਘਰ ਲੈ ਗਏ। ਉਸ ਤੋਂ ਬਾਅਦ ਚਾਰ ਪੰਜ ਮੋਹਤਬਰ ਬੰਦੇ ਜੋ ਇੱਥੋਂ ਦੇ ਸੀ ਮਲੇਰਕੋਟਲੇ ਦੇ, ਉਹ ਆਏ, ਉਹਨਾਂ ਨੇ ਸਾਨੂੰ ਸਮਝਾ ਬੁਝਾ ਕੇ ਭੇਜਤਾ ਕਿ ਆਪਾਂ ਇਹ ਮਸਲਾ ਈਦ ਤੋਂ ਬਾਅਦ ਸੋਲੂਸ਼ਨ ਕੱਢਾਂਗੇ। ਫਿਰ ਇਹਨਾਂ ਨੇ ਸਾਨੂੰ ਪਤਾ ਲੱਗਿਆ ਜੀ, ਇਹਨਾਂ ਨੇ 31 ਮਾਰਚ ਨੂੰ ਸਾਡੇ ਖਿਲਾਫ ਪਰਚਾ ਕਰਾਤਾ, ਜਿਹਦੇ 'ਚ ਇਹਨਾਂ ਨੇ ਇਹ ਲਿਖਵਾਇਆ ਮੁੰਡੇ ਦੀ ਭੈਣ ਜਿਹਦਾ ਨਾਮ ਅਕਸ਼ਾ, ਪਤਨੀ ਮੁਹੰਮਦ ਤਨਵੀਰ, ਮੁਹੰਮਦ ਆਕਿਬ, ਆਕਿਬ ਪੁੱਤਰ ਤਨਵੀਰ ਅਹਿਮਦ, ਇਹਨਾਂ ਦਾ ਜੋ ਇਹਨਾਂ ਨੇ ਸਾਡੇ ਤੇ ਇਹ ਪਰਚਾ ਕਰਾਤਾ ਕਿ ਮੇਰੀ ਸਿਸਟਰ ਨੂੰ ਕੁੱਟ ਕੇ ਗਏ ਨੇ। ਪੰਜ ਜਣੇ ਸੀ ਜੋ ਕਿ ਉੱਥੇ ਮੌਜੂਦ ਵੀ ਨਹੀਂ ਸੀ, ਜਿਹੜੇ ਉਹਨਾਂ ਦੇ ਵੀ ਨਾਮ ਇਹਨਾਂ ਨੇ ਵਿੱਚ ਪਵਾਤੇ। ਚਲੋ ਅਸੀਂ ਇਨਕੁਆਇਰੀ ਕਰਾਈ ਜੀ, ਸਾਰੀ ਸਾਰੀ ਇਨਕੁਆਇਰੀ ਕਰਾਈ ਜੋ ਵੀ ਇਹਨਾਂ ਤੋਂ ਡੀਐਸਪੀ, ਐਸਐਸਪੀ ਸਾਹਿਬ ਦੇ ਇਨਕੁਆਇਰੀ ਲਗਵਾਈ। ਡੀਐਸਪੀ ਸਾਹਿਬ ਨੇ ਆਪ ਅੱਗੇ ਹੋ ਕੇ ਨਿਰਪੱਖ ਜਾਂਚ ਕੀਤੀ, ਜਿਹਦੇ 'ਚ ਇਹਨਾਂ ਦਾ ਜੋ ਵੀ ਇਹਨਾਂ ਨੇ ਪਰਚਾ ਕਰਾਇਆ ਸੀ ਉਹ ਝੂਠਾ ਪਾਇਆ ਗਿਆ ਸੀ। ਅਸੀਂ ਜਦੋਂ ਇਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਸੀ 1 ਅਪ੍ਰੈਲ ਨੂੰ, ਅਸੀਂ ਖੁਦ ਐਸਐਸਪੀ ਦੇ ਮੋਗੇ ਮੇਰੀ ਸਿਸਟਰ ਦੁਆਰਾ ਅਸੀਂ ਦਰਖਾਸਤ ਦਿਲਾਤੀ ਇਹਨਾਂ ਦੇ ਖਿਲਾਫ।
ਵੀ ਸਾਡੀ ਭੈਣ ਨੂੰ ਇਹਨਾਂ ਨੇ ਕੁੱਟਿਆ ਮਾਰਿਆ, ਕੱਢਤਾ ਤੇ ਇਹਦਾ ਕਾਫੀ ਇਹਨਾਂ ਦਾ ਸਮਾਨ ਸਮੂਨ। ਇਹ ਮੁੰਡਾ ਜੀ ਸ਼ੁਰੂ ਤੋਂ ਹੀ ਲਾਲਚੀ ਬੰਦੇ ਨੇ ਇਹ ਸਾਰੇ। ਤੇ ਇਹਨਾਂ ਦਾ ਜੋ ਵੀ ਹੋਇਆ, ਸਾਡੇ ਤੇ ਪਰਚਾ ਰੱਦ ਹੋਣ ਤੋਂ ਬਾਅਦ ਇਹ ਉੱਥੇ ਜਦੋਂ ਅੱਜ ਮਿਤੀ ਆਪਣਾ 8/6 ਇੱਥੇ ਮਲੇਰਕੋਟਲਾ ਵਿੱਚ ਮੋਗਾ ਦੇ ਪੁਲਿਸ ਵਾਲੇ ਆ ਕੇ ਇਹਨਾਂ ਦੀ ਇਨਕੁਆਇਰੀ ਕਰਨ ਆਏ ਸੀ। ਇੱਥੇ ਸਾਡੀ FIR ਦਰਜ ਹੋ ਚੁੱਕੀ ਸੀ ਚਾਰ ਜਣਿਆਂ ਦੇ ਖਿਲਾਫ। ਆਹ ਸਾਡੀ FIR ਦੀ ਕਾਪੀ ਹੈ, ਇਹ FIR ਦੀ ਕਾਪੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਅਸੀਂ FIR ਕਰਾਈ ਤੇ ਅੱਜ ਉਹ ਮੋਗੇ ਦੇ ਪੁਲਿਸ ਮੁਲਾਜ਼ਮ ਇੱਥੇ ਆਏ, ਇਹਨਾਂ ਦੇ ਬਿਆਨ ਬਿਊਨ ਵਗੈਰਾ, ਇਹਨਾਂ ਨੂੰ ਕੋਈ ਨੋਟਿਸ ਵਗੈਰਾ ਦੇ ਕੇ ਗਏ ਨੇ। ਅਸੀਂ ਪਹਿਲਾਂ ਪਹਿਲ ਅਸੀਂ ਬਿਲਕੁਲ ਨਹੀਂ ਕੀਤੀ, ਨਾ ਅਸੀਂ ਚਾਹੁੰਦੇ ਸੀ ਪਹਿਲ ਕਰਨੀ। ਧੀਆਂ ਵਾਲੇ ਆ ਜੀ, ਅਸੀਂ ਪਹਿਲ ਨਹੀਂ ਕਰਨਾ ਚਾਹੁੰਦੇ ਸੀ। ਸਾਡੇ ਜੋ ਬਜ਼ੁਰਗ ਨੇ ਉਹ ਵੀ ਇਹੀ ਇਹਦੇ 'ਚ ਸੀ ਵੀ ਚਲੋ ਧੀਆਂ ਵਾਲਿਆਂ ਨੂੰ ਸਭ ਕੁਝ ਝੱਲਣਾ ਪੈਂਦਾ ਹੈ। ਪਰ ਇਹਨਾਂ ਨੇ ਜਦੋਂ ਪਹਿਲ ਕੀਤੀ, ਫਿਰ ਅਸੀਂ ਵੀ ਆਪਣੇ ਉੱਥੋਂ ਦਰਖਾਸਤ ਦਿੱਤੀ, ਮੋਗੇ ਤੋਂ ਦਰਖਾਸਤ ਦਿੱਤੀ। ਇਹ ਸਾਡੇ ਕੋਲ ਹੀ ਕੁੜੀ ਸ਼ੁਰੂ ਤੋਂ ਰਹਿੰਦੀ ਸੀ, ਇਸ ਕਰਕੇ ਇਹਦਾ ਮੋਗੇ ਹੀ ਅਸੀਂ ਦਰਖਾਸਤ ਲਾਈ ਹੈ। ਇਹ ਸਾਰੇ ਸ਼ੁਰੂ ਤੋਂ ਸਾਡੇ ਕੋਲ ਹੀ ਰਹਿੰਦੇ ਸੀ ਉੱਥੇ ਮੋਗੇ। ਤੇ ਅੱਜ ਜਦੋਂ ਇਹਨਾਂ ਦੇ ਘਰ ਪੁਲਿਸ ਆਈ, ਇਹ ਬੁਖਲਾ ਕੇ ਇਹਨਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਉਲਟਾ ਪੁਲਟਾ ਵੀਡੀਓਜ਼ ਪਾਈਆਂ, ਜੋ ਕਿ ਉਹ ਵੀਡੀਓ ਦੇ ਆਧਾਰ ਤੇ ਇਨਕੁਆਇਰੀ ਹੋ ਚੁੱਕੀ ਹੈ। DSP ਸਾਹਿਬ ਦੀ ਇਨਕੁਆਇਰੀ ਹੋਈ ਸੀ, ਜੋ ਕਿ ਇਹਨਾਂ ਦੀ ਵੀਡੀਓ ਵੀ ਝੂਠੀ ਹੈ, ਸਭ ਕੁਝ ਇਹਨਾਂ ਦਾ ਝੂਠਾ ਹੈ। ਹੁਣ ਇੱਥੇ ਸਾਡੇ ਨਾਲ ਲੱਗ ਕੇ ਸਾਡੇ ਰਿਸ਼ਤੇਦਾਰਾਂ ਨੂੰ, ਸਾਡੇ ਹੋਰ ਵੀ ਕਾਫੀ ਇੱਥੇ ਸਭ ਨੂੰ ਇਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਨਕੇਲ ਪਾਈ ਜਾਵੇ ਅਤੇ ਅਸੀਂ ਇੱਕ ਇਹ ਅਪੀਲ ਲੋਕਾਂ ਨੂੰ ਕਰਦੇ ਹਾਂ ਵੀ ਜੋ ਵੀ ਇਹਨਾਂ ਤੋਂ ਸਤਾਏ ਹੋਏ ਲੋਕ ਨੇ, ਉਹ ਸਾਨੂੰ ਸੰਪਰਕ ਕਰਨ, ਤਾਂ ਜੋ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਦੇ ਖਿਲਾਫ ਹੋਰ ਵੀ ਕਾਫੀ ਪਰਚੇ ਹੈ, ਹੋਰ ਵੀ ਕਾਫੀ ਦਰਖਾਸਤਾਂ ਨੇ। ਅਸੀਂ ਇਸ ਚੀਜ਼ ਨੂੰ ਚਾਹੁੰਦੇ ਹਾਂ ਕਿ ਇਹਦੀ ਪੜਤਾਲ ਕੀਤੀ ਜਾਵੇ। ਇਸ ਬੰਦੇ ਨੇ ਇੱਕ ਆ ਪਿੱਛੇ ਜੇ 3 ਮਹੀਨੇ, ਅੱਜ ਤੋਂ 4 ਮਹੀਨੇ ਪਹਿਲਾਂ ਇਹ ਬੰਦਾ ਇੱਕ ਮੁਹੱਲੇ 'ਚ ਇੱਥੇ ਮਲੇਰ ਵਿੱਚ ਗਲਤ ਉੱਥੇ ਚਿੱਤਰਕਾਰੀ ਕਰਕੇ ਆਇਆ ਆਪਣੀ ਕੋਈ, ਇਹ ਕੁਝ ਗਲਤ ਅਸ਼ਲੀਲ ਤਸਵੀਰਾਂ ਬਣਾ ਕੇ ਆਇਆ। ਘੱਟੋ ਘੱਟ 15-20 ਜਣੇ ਇਹਨਾਂ ਦੇ ਘਰ ਆਏ। ਮੇਰੇ ਫਾਦਰ ਸਾਹਿਬ ਨੇ ਉਹਨਾਂ ਦੇ ਹੱਥ ਪੈਰ ਜੋੜ ਕੇ ਉਹਨਾਂ ਤੋਂ ਮਾਫੀ ਮੰਗ ਕੇ ਇਹਨਾਂ ਨੂੰ ਛਡਵਾਇਆ। ਇਹ ਸਾਨੂੰ ਇਸ ਤੋਂ ਪਤਾ ਚੱਲਦਾ ਜੀ, ਇਹ ਬਹੁਤ ਪਹਿਲਾਂ ਵੀ ਇਹਦੇ ਤੇ ਕੋਈ ਕੇਸ ਚੱਲਦੇ ਨੇ। ਅਸੀਂ ਇਸ ਕਰਕੇ ਅਪੀਲ ਕਰਦੇ ਹਾਂ ਸਭ ਨੂੰ ਵੀ ਜੋ ਵੀ ਇਹਨਾਂ ਤੋਂ ਸਤਾਏ ਹੋਏ ਲੋਕ ਨੇ, ਸਾਨੂੰ ਮਿਲਣ।
ਬੇਟੇ, ਕੀ ਨਾਮ ਤੁਹਾਡਾ?
ਹਾਂਜੀ, ਸ਼ਮਾ ਨਾਮ ਹੈ ਮੇਰਾ। ਮੇਰੀ ਮੈਰਿਜ ਨੂੰ 8 ਸਾਲ ਹੋ ਗਏ।
ਕਿਹਦੇ ਨਾਲ ਹੋਈ ਸੀ ਮੈਰਿਜ?
ਹਾਂਜੀ, ਮੁਹੰਮਦ ਸ਼ੁਏਬ ਨਾਲ, ਮੇਰੇ ਚਾਚਾ ਜੀ ਦਾ ਹੀ ਬੇਟਾ ਸੀ। ਤੇ ਕਾਫੀ ਟਾਈਮ ਉਹ ਹਰ ਗੱਲ ਦੇ ਉੱਪਰ, ਹਰ ਗੱਲ ਦੇ ਉੱਪਰ ਟੌਰਚਰ ਕਰਦੇ ਸੀ ਮੈਨੂੰ। ਤੇ ਕੁਛ ਹਰ ਹਰ ਰੋਜ਼ ਕਹਿੰਦੇ ਸੀ ਕਿ ਆਪਣੀ ਅੱਬੂ ਜੀ ਤੋਂ ਇਹ ਪੈਸੇ ਲੈ, ਟੌਰਚਰ, ਪੈਸੇ ਲਈ ਉਹ ਟੌਰਚਰ ਕਰਦੇ ਥੇ ਮੈਨੂੰ ਕਿ ਕਾਰ ਨਹੀਂ ਦਿੱਤੀ, ਇੰਨੇ ਦੀ ਕਾਰ ਦੇਣੀ ਸੀ ਜਾਂ ਕਿ ਤੂੰ ਐਵੇਂ ਖਾਲੀ ਆ ਗਈ, ਆਪਣੇ ਪੇਕਿਆਂ ਤੋਂ ਕੁਛ ਲੈ ਕੇ ਨਹੀਂ ਆ ਗਈ। ਇਸ ਹਰ ਗੱਲ ਦੇ ਉੱਪਰ, ਹਰ ਗੱਲ ਖਾਣਾ ਬਣਾਉਣ ਦੇ, ਕੋਈ ਹਰ ਇੱਕ ਗੱਲ ਦੇ ਉੱਪਰ ਮਤਲਬ ਕਿ ਟੌਰਚਰ ਕਰਦੇ ਰਹਿੰਦੇ ਸੀ। ਅਤੇ ਉਹਨਾਂ ਦਾ ਮੇਨ ਪਰਪਸ ਸੀ ਕਿ ਇਹ ਪੈਸਾ ਚਾਹੁੰਦੇ ਸੀ ਹਰ ਗੱਲ ਦੇ ਉੱਪਰ ਕਿ ਜਦ ਵੀ ਜਾਵੇ ਆਪਣੇ ਪੇਕੇ ਪੈਸੇ ਲੈ ਕੇ ਆਵੇ। ਅਤੇ ਮੈਂ ਆਪਣੇ ਮਾਂ ਬਾਪ ਨੂੰ ਕਹਿੰਦੀ ਵੀ ਸੀ ਕਿ ਮੈਨੂੰ ਹਰ ਗੱਲ ਦੇ ਉੱਪਰ ਟੌਰਚਰ ਕਰਦੇ ਨੇ ਪੈਸੇ ਲਈ। ਅਤੇ ਫਿਰ ਮੇਰੇ ਮਾਂ ਬਾਪ ਚੁੱਪ ਕਰ ਜਾਂਦੇ ਸੀ। ਉਹ ਕਹਿੰਦੇ ਕਿ ਚਲੋ ਕੋਈ ਨਹੀਂ, ਕੁਛ ਕਿੰਨੇ ਪੈਸੇ ਉਹ ਕਹਿੰਦੇ ਨੇ। ਹਰ ਵਾਰ, ਹਰ ਵਾਰ ਉਹ ਮਤਲਬ ਕਿ ਜ਼ਿਆਦਾ ਹੀ ਪੈਸਿਆਂ ਦੀ ਮੰਗ ਦਿਨ ਬਰ ਦਿਨ ਕਰਦੇ ਜਾ ਰਹੇ ਸੀ, ਜਿੰਨਾ ਟਾਈਮ ਹੋ ਰਿਹਾ ਥਾ ਮੇਰੀ ਮੈਰਿਜ ਨੂੰ। ਅਤੇ ਉਹ ਵੱਧਦੇ ਵੱਧਦੇ ਇੱਥੇ ਤੱਕ ਆ ਗਏ ਕਿ ਮਾਰ ਕੁੱਟ ਵੀ ਕਰਨ ਲੱਗ ਗਏ ਸੀ ਮੈਨੂੰ। ਅਤੇ ਬੱਚਿਆਂ ਦੇ ਉੱਪਰ ਵੀ ਮਤਲਬ ਕਿ ਗਲਤ ਬਿਹੇਵ ਥਾ, ਬੱਚਿਆਂ ਨਾਲ ਵੀ ਗਲਤ ਬਿਹੇਵ ਕਰਨ ਲੱਗ ਗਏ ਸੀ। ਇਸ ਕਰਕੇ ਮੈਨੂੰ ਉੱਥੇ ਆਪਣਾ ਅਨਕੰਫਰਟੇਬਲ ਫੀਲ ਹੋਣ ਲੱਗ ਗਿਆ ਸੀ। ਅਤੇ ਮੈਂ ਆਪਣੇ ਭਾਈਆਂ ਨੂੰ ਦੱਸਣ ਲੱਗੇ ਵੀ ਥੋੜ੍ਹਾ ਝਿਜਕਦੀ ਸੀ ਕਿ ਹੁਣ ਮੈਂ ਕਿਵੇਂ ਦੱਸਾਂ, ਕਿਵੇਂ ਨਹੀਂ, ਕਿ ਇਹ ਤਾਂ ਇਹਨਾਂ ਦਾ ਬਿਹੇਵ ਬੈਡ ਬਣੀ ਜਾ ਰਿਹਾ। ਕੀ ਕਵਾਂ ਹੋਰ ਅੱਗੇ?
ਤੇ ਉਹਦੇ ਬਾਅਦ ਤੁਹਾਡੇ ਨਾਲ ਕੀ ਕੋਈ ਮਾਰ ਕੁੱਟ ਵੀ ਕੀਤੀ ਨਾ, ਕੀ ਕੀਤੀ?
ਹਾਂਜੀ, ਮਾਰ ਕੁਟਾਈ ਵੀ ਕਰਦੇ ਸੀ ਬਹੁਤ ਹਰ ਇੱਕ ਗੱਲ ਦੇ ਉੱਪਰ।
ਤੇ ਤੁਸੀਂ ਇੱਥੋਂ ਜੇ ਮਾਰ ਕੁੱਟ ਕੀਤੀ ਕਿ ਕਿਵੇਂ ਗਏ, ਤੁਹਾਡੇ ਭਾਈ ਆਏ ਤੇ ਕੀ ਹੋਇਆ ਸੀ?
ਹਾਂਜੀ, ਇਹ ਕਹਿਣ ਲੱਗੇ ਕਿ ਹੁਣ ਮਾਰ ਕੁਟਾਈ ਤੋਂ ਬਾਅਦ ਕਿ ਫਿਰ ਆਪਣੇ ਹੁਣ ਫੋਨ ਕਰਦੇ ਕਿ ਬਸ ਹੁਣ ਤਾਂ ਮੈਂ ਤੈਨੂੰ ਕੱਢ ਦੇਣਾ ਘਰੋਂ, ਕਿ ਹੁਣ ਮੈਨੂੰ ਤੇਰੀ ਲੋੜ ਨਹੀਂ ਹੈਗੀ। ਅਤੇ ਬੱਚਿਆਂ ਦੇ ਨਾਲ ਵੀ। ਅਤੇ ਫਿਰ ਮੈਨੇ ਆਪਣੇ, ਮੇਰੇ ਮੰਮੀ ਪਾਪਾ ਦੀ ਤਾਂ ਡੈਥ ਹੋ ਚੁੱਕੀ ਸੀ। ਫਿਰ ਮੈਂ ਆਪਣੇ ਚਾਚੂ ਨੂੰ ਫੋਨ ਕਰਿਆ, ਜੋ ਕਿ ਉਹ ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦੇ ਤੇ ਆਪਣੇ ਮਾਂ ਬਾਪ, ਇੱਕ ਮਾਂ ਬਾਪ ਦਾ ਰੋਲ ਅਦਾ ਉਹਨਾਂ ਨੇ ਬਹੁਤ ਅੱਛਾ ਕੀਤਾ ਸਾਨੂੰ। ਉਹਨਾਂ ਨੂੰ ਇਹ ਸੀ ਕਿ ਮਾਂ ਬਾਪ ਤਾਂ ਚਲੇ ਗਏ, ਚਲੋ ਚਾਚਾ ਚਾਚੀ ਦੇ ਥਰੂ ਹੀ ਹੁਣ ਹੋਈ ਜਾਵੇ, ਪੈਸਾ ਇਹ ਲੈ ਕੇ ਆਈ ਜਾਵੇ। ਇਸ ਕਰਕੇ ਉਹ ਮੈਨੇ ਚਾਚਾ ਜੀ ਨੂੰ ਫੋਨ ਕੀਤਾ, ਆਪਣੇ ਬ੍ਰਦਰ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਇਸ ਤਰ੍ਹਾਂ ਕਰਕੇ ਮੇਰੇ ਨਾਲ ਬਿਹੇਵ ਕਰਦੇ ਨੇ।
ਦਰਖਾਸਤ ਦਿੱਤੀ ਸੀ ਮੋਗੇ?
ਹਾਂਜੀ, ਮੋਗੇ ਵੀ।
ਉਹਦੇ 'ਚ ਕੀ ਪਰਚਾ ਦਰਜ ਹੋ ਗਿਆ ਨਾ?
ਹਾਂਜੀ, ਹਾਂਜੀ, ਪਰਚਾ ਵੀ ਸਾਨੇ ਦਰਜ ਕਰਵਾਇਆ ਸੀ ਇਹੀ ਬਿਹੇਵ ਦੇ ਉੱਪਰ ਕਿ ਇਹਦਾ ਕਰੈਕਟਰ ਵੀ ਬਹੁਤ ਗਲਤ ਸ਼ੋਅ ਹੋ ਰਿਹਾ ਸੀ ਨਾ ਮੈਨੂੰ। ਅਤੇ ਜੇ ਮੈਂ ਰੋਕਦੀ ਸੀ ਇਹਨੂੰ ਇਹਦੇ ਕਰੈਕਟਰ ਬਾਰੇ, ਤਾਂ ਵੀ ਇਹ ਮੈਨੂੰ ਕੁੱਟਣ ਆ ਰਹੇ ਸੀ ਅਤੇ ਗਲਤ ਬਿਹੇਵ ਕਰਦਾ ਅਤੇ ਗਲਤ ਗਾਲੀ ਗਲੋਚ ਵੀ ਮੈਨੂੰ ਕਰਦਾ ਸੀ, ਇਸ ਕਰਕੇ।
ਕੋਈ ਇੱਦਾਂ ਦੀ ਵੀਡੀਓ ਜਿਹੜੀ ਹੈ ਕਿ ਤੁਹਾਡੇ ਭਾਈ ਸਾਹਿਬ ਨੇ ਦੱਸਿਆ ਕਿ ਸਾਡੇ ਰਿਸ਼ਤੇਦਾਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਿਹਾ, ਕੋਈ ਜ਼ਿਆਦਾ ਮਤਲਬ ਵੀਡੀਓ ਐਸੀ ਬਸ ਸ਼ੋਅ ਕਰ ਰਹੇ ਨੇ ਇਹ ਅੱਜ ਸੋਸ਼ਲ ਮੀਡੀਆ ਪਈ ਹੈ, ਇਹਦੇ ਤੇ ਕੀ ਹੈ?
ਹਾਂਜੀ, ਉਹ ਸਾਨੂੰ ਟੌਰਚਰ ਕਰਨ ਦੇ ਮਾਰੇ, ਸਾਡਾ ਕੀ ਸਾਨੂੰ ਟੌਰਚਰ ਕਰਨ ਦੇ ਮਾਰੇ ਉਹ ਗਲਤ ਵੀਡੀਓ ਵੀ ਸ਼ੋਅ ਕਰ ਰਹੇ ਨੇ ਨਾ, ਸਾਡੇ ਰਿਸ਼ਤੇਦਾਰਾਂ ਦੇ ਉੱਪਰ ਬਦਨਾਮੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ?
ਹਾਂਜੀ, ਅਸੀਂ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ ਦਿਲਵਾਉਣ।